ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੂੰ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸੋ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਉਪਜੀ ਪ੍ਰੀਤ ਪ੍ਰੇਮ ਰਸ ਚਾਉ, ਮਨ ਤਨ ਅੰਤਰ ਏਹੀ ਸੁਆਉ। ਜਿਨ੍ਹਾਂ ਦੇ ਅੰਦਰ ਪ੍ਰੇਮ ਪ੍ਰੀਤ ਉਤਪੰਨ ਹੋ ਜਾਂਦਾ ਹੈ, ਭਾਵੇਂ ਕਿਸੇ ਵੀ ਧਰਮ ਦੇ ਮੁਤਾਬਕ ਚੱਲਦੇ ਨੇ, ਉਹਨਾਂ ਦਾ ਮਨ ਤਨ ਅੰਤਰ ਸੁਆਉ ਹੁੰਦਾ, ਚਾਅ। ਰੱਬ ਦੇ ਦਰ ਦੀ ਖਿਦਮਤ ਕਰਨੀ ਹੈ, ਭਾਵੇਂ ਅੱਲਾ ਦਾ ਦਰ ਹੈ, ਭਾਵੇਂ ਕਿਸੇ ਰਾਮ ਦਾ ਮੰਦਰ ਹੈ, ਭਾਵੇਂ ਗੁਰੂ ਘਰ ਹੈ, ਜਿੱਥੇ ਵੀ ਉਹਨਾਂ ਨੂੰ ਚਾਅ ਚੜ੍ਹਦਾ ਖਿਦਮਤ ਕਰਕੇ, ਉਹਨੂੰ ਕਹਿੰਦੇ ਨੇ ਅੰਦਰ ਉਪਜਦੀ ਹੈ, ਪਰ ਉਹ ਵਿਰਲੇ ਦੇ ਅੰਦਰ ਉਪਜਦੀ ਹੈ। ਚਾਅ ਜਿਹਨੂੰ ਕਹਿੰਦੇ ਨੇ ਖੜਾਅ, ਕਿਸੇ ਵਿਰਲੇ ਦੇ ਅੰਦਰ ਪੈਦਾ ਹੁੰਦਾ। ਹੁਣ ਸਤਿਗੁਰੂ ਕਹਿੰਦੇ ਨੇ ਜਿਹਦੇ ਅੰਦਰ ਇਹ ਪੈਦਾ ਹੁੰਦਾ ਹੈ ਕਿ ਖਿਦਮਤ ਕਰਾਂ ਚਾਅ ਦੇ ਨਾਲ, ਖੁਸ਼ੀ ਦੇ ਨਾਲ, ਤਾਂ ਸਤਿਗੁਰੂ ਕਹਿੰਦੇ ਨੇ ਲਾਜ਼ਮੀ ਹੈ ਰੱਬ ਦੀ ਰਹਿਮਤ ਉਹ 'ਤੇ ਸ਼ੁਰੂ ਹੈ। ਬਿਨਾਂ ਚਾਅ ਤੋਂ ਖਿਦਮਤ ਨਹੀਂ ਹੁੰਦੀ। ਸੇਵਕ ਕੋ ਸੇਵਾ ਬਨਿ ਆਈ, ਹੁਕਮ ਬੂਝ ਪਰਮ ਪਦ ਪਾਈ। ਹਾਲਾਂਕਿ ਸਤਿਗੁਰਾਂ ਦਾ ਹੁਕਮ ਹੈ ਕਿ ਜਿਹਨੂੰ ਸਤਿਗੁਰੂ ਸੁਭਾਗ ਸਮਾਂ ਬਖਸ਼ਿਸ਼ ਦਿੰਦੇ ਕਰਦੇ ਨੇ, ਉਹੀ ਪਿਆਰਾ ਅੱਗੇ ਖਿਦਮਤ ਕਰ ਸਕਦਾ, ਸੇਵਾ ਕਰ ਸਕਦਾ। ਨਹੀਂ ਤਾਂ ਦੁਨੀਆ ਨੇ ਖਜ਼ਾਨੇ ਭਰੇ ਨੇ। ਦੁਨੀਆ ਆਪਣੇ ਹਿਸਾਬ ਦੇ ਨਾਲ ਕਿ ਜਿਹੜਾ ਆਪਣਾ ਤਾਂ ਹੈ ਕੀਤਾ ਹੋਇਆ ਜੱਫਾ ਪਾਇਆ, ਦੂਜੇ ਦਾ ਵੀ ਖੋਹ ਲਵਾਂ। ਪਰ ਕੋਈ ਵਿਰਲਾ ਹੈ ਜਿਹੜਾ ਕਿ ਦਾਨ ਕਰਦਾ ਹੈ, ਕਿ ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਕਰਦਾ ਹੈ, ਕੋਈ ਕਿਸੇ ਦੀ ਖਿਦਮਤ ਕਰਨੀ, ਕਿਸੇ ਦੀ ਹੈਲਪ ਕਰਨੀ, ਤਾਂ ਉਹਨੂੰ ਸਤਿਗੁਰੂ ਕਹਿੰਦੇ ਨੇ ਚਾਅ ਦੇ ਨਾਲ। ਉਪਜੀ ਪ੍ਰੀਤ ਪ੍ਰੇਮ ਰਸ ਚਾਉ। ਤਿੰਨ ਸ਼ਬਦ ਨੇ, ਪ੍ਰੀਤ, ਪ੍ਰੇਮ ਅਤੇ ਰਸ। ਹੁਣ ਤਿੰਨਾਂ ਦੇ ਵਿੱਚੋਂ ਤਿੰਨੇ ਅੰਦਰ ਉਪਜਦ ਹੁੰਦੇ ਨੇ, ਪ੍ਰੀਤ ਵੀ, ਪ੍ਰੇਮ ਵੀ, ਅਤੇ ਇਹਨਾਂ ਦੇ ਪ੍ਰੀਤ ਦਾ, ਪ੍ਰੇਮ ਦਾ ਤੇ ਰਸ ਦਾ ਬੜਾ ਅੰਤਰ ਹੈ। ਹੁਣ ਰਸ ਆਪਣੀ ਥਾਂ ਤੇ ਹੈ, ਪ੍ਰੇਮ ਆਪਣੀ ਥਾਂ ਤੇ ਹੈ, ਪ੍ਰੀਤ ਆਪਣੀ ਥਾਂ ਤੇ ਹੈ। ਸਾਚੀ ਪ੍ਰੀਤ ਹਮ ਤੁਮ ਸਿਉ ਤੋਰੀ। ਭਗਤ ਰਵਿਦਾਸ ਜੀ ਕਹਿੰਦੇ ਨੇ ਸਾਡੀ ਪ੍ਰੀਤ ਪਰਮਾਤਮਾ ਦੀ ਤੁਹਾਡੇ ਨਾਲ ਲੱਗੀ ਹੈ। ਜਗਤ ਮੈਂ ਝੂਠੀ ਦੇਖੀ ਪ੍ਰੀਤ।
ਜਿੱਥੇ ਰੱਬ ਦੇ ਪਿਆਰੇ ਮਿਲਦੇ ਨੇ, ਉਹ ਤਾਂ ਗੀਤ ਗਾਉਂਦੇ ਨੇ ਰੱਬ ਦਾ ਕਿ ਤੁਹਾਡੀ ਪ੍ਰੀਤ ਲੱਗ ਗਈ ਹੈ। ਤੇ ਜਿੱਥੇ ਦੁਨੀਆ ਵਾਲੇ ਨੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਨੇ, ਨਹੀਂ, ਇਹ ਦੁਨੀਆ ਦੇ ਨਾਲ ਜਿਹੜੇ ਪ੍ਰੀਤ ਕਰਦੇ ਨੇ ਝੂਠੇ ਨੇ। ਉਹਦੇ ਵਿੱਚੋਂ ਪ੍ਰੇਮ, ਪ੍ਰੀਤ ਅਤੇ ਪ੍ਰੇਮ। ਪ੍ਰੀਤ ਇਨਸਾਨ ਦੀ ਆਪਣੇ ਮਿੱਤਰ ਦੇ ਨਾਲ ਹੋ ਸਕਦੀ ਹੈ, ਆਪਣੇ ਰਿਸ਼ਤੇਦਾਰ ਦੇ ਨਾਲ ਹੋ ਸਕਦੀ ਹੈ, ਹਰ ਇੱਕ ਦੇ ਨਾਲ। ਪ੍ਰੇਮ ਜਿਹੜਾ ਸ਼ਬਦ ਹੈ, ਇਹ ਪ੍ਰੇਮ ਦਿਲ ਤੋਂ ਸ਼ੁਰੂ ਹੁੰਦਾ ਹੈ। ਇਹ ਕਿਸੇ ਸਨੇਹੀ ਦੇ ਨਾਲ ਬਣਦਾ ਹੈ, ਕਿਸੇ ਆਪਣੇ ਦੇ ਨਾਲ ਬਣਦਾ ਹੈ, ਕਿਸੇ ਦਿਲਦਾਰ ਦੇ ਨਾਲ ਪ੍ਰੇਮ ਹੁੰਦਾ ਹੈ, ਹਰ ਇੱਕ ਦੇ ਨਾਲ ਨਹੀਂ ਹੁੰਦਾ। ਪ੍ਰੇਮ ਜਦੋਂ ਹੁੰਦਾ, ਲਾਜ਼ਮੀ ਹੈ, ਭਾਵੇਂ ਰਿਸ਼ਤੇਦਾਰੀ ਹੈ, ਭਾਵੇਂ ਮਿੱਤਰਤਾ ਹੈ, ਭਾਵੇਂ ਜਿੱਥੇ ਵੀ ਹੈ, ਤਾਂ ਉਹਦੇ ਵਿੱਚੋਂ ਫਿਰ ਰਸ ਆਉਂਦਾ ਹੈ। ਖਿਦਮਤ ਕਰਦਾ ਤਾਂ ਪ੍ਰੇਮ ਦੇ ਨਾਲ ਕਰਦਾ, ਰਸ ਆਵੇਗਾ। ਲੋਕਾਂ ਦੀ ਖਿਦਮਤ ਕਰਦਾ, ਗੁਰੂ ਦੇ ਦਰ ਦੀ ਕਰਦਾ, ਦਾਨ ਪੁੰਨ ਕਰਦਾ, ਜਿੱਥੇ ਵੀ ਕਰਦਾ ਨਾ, ਪ੍ਰੇਮ ਦੇ ਨਾਲ ਕਰਦਾ, ਗੁਰੂ ਫਿਰ ਉਹਨੂੰ ਵਾਂਝਾ ਨਹੀਂ ਰੱਖਦਾ, ਉਹਨੂੰ ਰਸ ਦਿੰਦਾ। ਅਤੇ ਰਸ ਇਤਨਾ ਮਿਲਦਾ, ਫਿਰ ਉਹ ਚਾਅ ਤੋਂ ਨਾਲ ਹੋਰ ਵੱਧ ਕੇ ਕਰਦਾ। ਪ੍ਰੇਮ ਰਸ ਚਾਉ। ਅੱਜ ਰੱਬ ਨੇ ਹੋਰ ਦਿੱਤਾ, ਰੱਬ ਨੇ ਕੱਲ੍ਹ ਨੂੰ ਖਜ਼ਾਨਾ ਹੋਰ ਖੋਲ੍ਹ ਦਿੱਤਾ, ਇਹਨੇ ਹੋਰ ਕੀਤਾ, ਰੱਬ ਨੇ ਹੋਰ ਖੋਲ੍ਹ ਦਿੱਤਾ। ਜਿੱਥੇ ਤੱਕ ਦੇ ਰਿਹਾ, ਇਹ ਹੋਰ ਦੇ ਰਿਹਾ, ਰੱਬ ਹੋਰ ਖਜ਼ਾਨਾ ਖੋਲ੍ਹ ਰਿਹਾ। ਉਹਨੂੰ ਕਹਿੰਦੇ ਨੇ ਚਾਅ, ਪਰ ਚਾਅ ਦੇ ਨਾਲ ਕਰੀਂ। ਖਜ਼ਾਨਾ ਗੁਰੂ ਦਾ ਹੈ, ਰੱਬ ਦਾ ਹੈ, ਤੇਰਾ ਨਹੀਂ। ਤਾਂ ਇਹ ਕਰਕੇ ਚੱਲਣਾ, ਮਨ ਤਨ ਅੰਤਰ ਇਹੀ ਸੋ। ਮਨ ਕਰਕੇ ਵੀ, ਤਨ ਕਰਕੇ ਵੀ ਕਿਸੇ ਨੂੰ ਜਤਾਈਂ ਨਾ। ਇਹ ਦਾਨ ਪੁੰਨ ਕਰਦੀ ਹੈ, ਦੁਨੀਆ ਜਤਾ ਰਹੀ ਹੈ, ਭਜਨ ਬੰਦਗੀ ਕਰਦੀ ਹੈ, ਦੁਨੀਆ ਜਤਾ ਰਹੀ ਹੈ। ਪ੍ਰਵਾਨ ਉਹਨਾਂ ਦਾ ਹੋਇਆ ਜਿਨ੍ਹਾਂ ਨੇ ਆਪਣੇ ਆਪ ਨੂੰ ਗੁਪਤ ਰੱਖਿਆ ਹੈ। ਪ੍ਰਵਾਨ ਉਹੀ ਹੁੰਦਾ। ਹਾਂ, ਖਿਦਮਤ ਕਰਨੀ ਹੈ, ਜੋ ਵੀ ਕੁਝ ਕਰਨਾ ਹੈ, ਦੁਨੀਆ ਤੇ ਸੰਗਤ ਜੀ ਚੱਲਦਾ, ਪਰ ਇਤਨਾ ਨਹੀਂ ਕਿ ਤੂੰ ਆਪਣੇ ਹਿਸਾਬ ਦੇ ਨਾਲ ਦੁਨੀਆ ਨੂੰ ਜਤਾਵੇਂ, ਮੈਂ ਆਹ ਕੀਤਾ, ਮੈਂ ਇੱਦਾਂ ਕੀਤਾ, ਮੈਂ ਇੱਦਾਂ ਕਰਦਾ ਪਿਆ। ਸਤਿਗੁਰੂ ਅੱਗੇ ਕਹਿੰਦੇ ਨੇ, ਮਨ ਵਿਗਸੈ ਨੇਤਰੋ ਪੇਖ ਦਰਸ ਸੁਖ ਹੋਏ। ਹੁਣ ਕਿਸੇ ਸਨੇਹੀ ਨੂੰ ਵੇਖ ਕੇ, ਸਾਡੇ ਜਿਹਦੇ ਨਾਲ ਪ੍ਰੇਮ ਹੁੰਦਾ, ਤਾਂ ਜਦੋਂ ਉਹਨੂੰ ਵੇਖਦੇ ਹਾਂ, ਤੈਨੂੰ ਵੇਖ ਕੇ ਮਨ ਗਦਗਦ ਹੋ ਗਿਆ। ਬੈਰਾਗ ਦੇ ਵਿੱਚੋਂ ਨੇਤਰਾਂ ਦੇ ਵਿੱਚੋਂ ਵੈਰਾਗ ਦੇ ਹੰਝੂ ਵੀ ਆਉਂਦੇ ਨੇ, ਗਲਵੱਕੜੀਆਂ ਪੈਂਦੀਆਂ ਨੇ, ਭਾਵੇਂ ਰਿਸ਼ਤੇਦਾਰ ਹੈ, ਭਾਵੇਂ ਕੋਈ ਆਪਣਾ ਖੂਨ ਦਾ, ਦੁਨੀਆਦਾਰ ਦੇ ਵਿੱਚ ਕੋਈ ਵੀ ਹੈ, ਤਾਂ ਨੇਤਰਾਂ ਨਾਲ ਵੇਖ ਕੇ ਬੜਾ ਤੇਰੇ ਦਰਸ, ਬੜਾ ਸਕੂਨ ਮਿਲਿਆ। ਅਤੇ ਕਿੱਥੇ ਭਾਵੇਂ ਕੋਹਾਂ ਦੂਰ ਹੋਵੇ, ਸਾਡਾ ਕੋਈ ਵਾਹ ਵਾਸਤਾ ਨਹੀਂ, ਪਰ ਅੰਦਰੋਂ ਪ੍ਰੇਮ ਹੋ ਗਿਆ ਉਹਦੇ ਨਾਲ, ਮੁਹੱਬਤ ਹੋ ਗਈ ਹੈ ਸਾਡੀ, ਉਦੋਂ ਨੂੰ ਦੇਖ ਕੇ ਫਿਰ ਸਕੂਨ ਮਿਲਦਾ ਹੈ। ਅੱਜ ਭਾਵੇਂ ਸਾਡਾ ਆਪਣਾ ਖੂਨ ਕਿਉਂ ਨਾ ਹੋਵੇ, ਜੇ ਸਾਡੀ ਉਹਦੇ ਨਾਲ ਨਹੀਂ ਬਣਦੀ ਤਾਂ ਸਾਨੂੰ ਦੁਸ਼ਮਣ ਜਾਪਦਾ ਹੈ।
ਸਤਿਗੁਰੂ ਕਹਿੰਦੇ ਨੇ ਪ੍ਰੇਮ ਜਦੋਂ ਪੈਦਾ ਹੁੰਦਾ ਹੈ ਨਾ ਅੰਦਰ, ਤਾਂ ਫਿਰ ਉਦੋਂ ਜਦ ਤੇਰੇ ਮਨ ਨੂੰ ਖੜਾਅ ਹੋ ਗਿਆ, ਤੇਰੀਆਂ ਅੱਖਾਂ ਨੂੰ ਵੀ ਖੜਾਅ ਹੋਣਾ ਹੈ ਕਿ ਮੈਂ ਦੁਨੀਆ ਦੇ ਵਿੱਚ ਕਿਹਨੂੰ ਤੱਕਦਾ, ਸਾਰੇ ਪ੍ਰੇਮ ਵਾਲੇ ਨੇ, ਕੋਈ ਨਫ਼ਰਤ ਵਾਲਾ ਨਹੀਂ ਹੈ, ਕਿਉਂਕਿ ਆਪ ਸੁਧਰਿਆ, ਆਪ ਮੁਕਤ। ਪਹਿਲਾਂ ਆਪਣੇ ਆਪ ਨੂੰ ਮੁਕਤ ਕੀਤਾ ਇਹਨਾਂ ਬੰਧਨਾਂ ਤੋਂ ਕਿ ਆ ਮੇਰੀ, ਆ ਮੇਰੀ, ਆ ਤੇਰੀ, ਮੇਰ ਤੇਰ ਤੋਂ ਖਤਮ ਕੀਤਾ। ਤਾਂ ਸਤਿਗੁਰੂ ਕਹਿੰਦੇ ਨੇ ਚਾਈ ਚਾਇ ਮਨ ਵਿਗਸੈ ਸਾਧ ਚਰਨ ਧੋਏ। ਵਿਗਸੈ ਦਾ ਹੁੰਦਾ ਆਨੰਦ ਦੇ ਵਿੱਚ ਰਹਿਣਾ, ਅਤੇ ਆਨੰਦ ਹਰ ਵਕਤ ਰਹਿੰਦਾ ਹੈ, ਚਾਅ ਹਰ ਵਕਤ ਰਹਿੰਦਾ, ਉਹਦੇ ਮਨ ਤੇ ਰਹਿੰਦਾ। ਸਾਧ ਚਰਨ ਧੋਏ, ਪਰ ਮਿਲਦਾ ਕਿੱਥੇ ਹੈ? ਗੁਰੂ ਮੁਬਾਰਕ ਚਰਨਾਂ ਦੇ ਵਿੱਚ, ਗੁਰੂ ਦੀ ਖਿਦਮਤ ਕਰਕੇ। ਭਗਤ ਜਨਾ ਕੈ ਮਨ ਤਨ ਰੰਗ। ਹੁਣ ਮਨ ਵੀ ਰੰਗਿਆ ਜਾਂਦਾ ਅਤੇ ਤਨ ਵੀ ਰੰਗਿਆ ਜਾਂਦਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ। ਜਿਨ੍ਹਾਂ ਦਾ ਰੰਗਿਆ ਗਿਆ, ਬਿਰਲਾ ਕੋ ਪਾਵੈ ਸੰਗ। ਵੈਸੇ ਤਾਂ ਦੁਨੀਆ ਸੰਗ ਕਰਦੀ ਪਈ ਹੈ, ਦੁਨੀਆ ਨੇ ਜਾਪ ਕੀਤੇ ਨੇ, ਦੁਨੀਆ ਨੇ ਭੰਡਾਰੇ ਲਾਏ ਨੇ। ਸਤਿਗੁਰੂ ਬਿਰਲੇ ਦੀ ਗੱਲ ਕਰਦੇ ਨੇ, ਹੈ ਨੇ ਬਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਹੈ ਤਾਂ ਬਹੁਤ ਨੇ, ਘਣੇ ਨੇ, ਪਰ ਵਿਰਲੇ ਨੇ। ਦੁਨੀਆ ਜਪਦੀ ਹੈ, ਪਰ ਦੁਨੀਆ ਦੇ ਵਿੱਚ ਵਿਰਲੇ ਨੇ। ਵਿਰਲਿਆਂ ਦੇ ਵਿੱਚੋਂ ਵੀ ਟਾਵਾਂ ਟਾਵਾਂ ਵਾਲੇ ਨੇ ਜਿਹੜੇ ਦਿਲੋਂ ਗੁਰੂ ਨੂੰ ਮੁਹੱਬਤ ਕਰਦੇ ਨੇ, ਜਿਨ੍ਹਾਂ ਦੇ ਨਾਲ ਅੰਦਰੋਂ ਸਨੇਹ ਹੁੰਦਾ ਹੈ। ਤਾਂ ਉਹ ਸਨੇਹ ਜਿਨ੍ਹਾਂ ਦੇ ਅੰਦਰ ਹੋ ਗਿਆ, ਏਕ ਵਸਤ ਦੀਜੈ ਕਰ ਮਾਇਆ, ਫਿਰ ਉਹ ਵਸਤੂਆਂ ਥੋੜ੍ਹੀਆਂ ਮੰਗਦੇ ਨੇ। ਹੁਣ ਇੱਥੇ ਇੱਕ ਵਸਤ ਦੀਜੈ ਕਰ ਮਾਇਆ, ਮਾਇਆ ਕਹਿੰਦੇ ਨੇ ਕਿਰਪਾ, ਕਿ ਐ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਇਆ ਹਾਂ। ਹੇ ਰੱਬ, ਹੇ ਸਸੇ ਕਰੁਣਾ ਨਿਧ, ਮੇਰੀ ਅਬੈ ਬੇਨਤੀ ਸੁਨ ਲੀਜੈ। ਸਾਡੀ ਬੇਨਤੀ ਪ੍ਰਵਾਨ ਕਰੋ, ਸੁਨੋ ਬੇਨੰਤੀ ਠਾਕੁਰ ਮੇਰੇ। ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਏ ਹਾਂ ਸਤਿਗੁਰੂ, ਕਿਰਪਾ ਕਰੋ। ਗੁਰ ਪ੍ਰਸਾਦ ਨਾਮ ਜਪ ਲਿਆ। ਧਨ ਦੌਲਤ ਵੀ ਮਿਲ ਜੇਗੀ, ਐਸ਼ੋ ਆਰਾਮ ਦੀ ਜ਼ਿੰਦਗੀ ਵੀ ਮਿਲ ਜੇਗੀ, ਹਰ ਇੱਕ ਚੀਜ਼ ਮਿਲ ਜੇਗੀ, ਪਰ ਜਿਹੜਾ ਤੁਹਾਡਾ ਨਾਂ ਹੈ ਸਤਿਗੁਰੂ, ਕਿ ਉਹਨੂੰ ਸਿਮਰਨਾ, ਉਹਨੂੰ ਅਰਾਧਣਾ, ਉਹਨੂੰ ਧਿਆਉਣਾ, ਉਹਦੀ ਬੰਦਗੀ ਕਰਨੀ, ਇਹ ਕਿਸੇ ਵਿਰਲੇ ਦੇ ਹਿੱਸੇ ਦੇ ਵਿੱਚੋਂ ਹੁੰਦੀ ਹੈ। ਸਾਡੀ ਝੋਲੀ ਦੇ ਵਿੱਚ ਉਹ ਪਾ ਦਿਓ। ਜਦੋਂ ਉਹ ਗੁਰੂ ਦੀ ਬੰਦਗੀ ਜਾਂ ਗੁਰੂ ਦੀ ਸੇਵਾ ਕਰਨੀ ਕਿਸੇ ਹਿੱਸੇ ਦੇ ਵਿੱਚ ਪੈਂਦੀ ਹੈ, ਵਿਰਲੇ ਦੇ ਪੈਂਦੀ ਹੈ, ਸਤਿਗੁਰੂ ਕਹਿੰਦੇ ਨੇ ਉਹਦੇ ਵੱਡੇ ਭਾਗ ਨੇ। ਤਾ ਕੀ ਉਪਮਾ ਕਹੀ ਨਾ ਜਾਏ। ਮੰਗਿਆ ਗੁਰੂ ਤੋਂ, ਤਰਲੇ ਕੀਤੇ ਨੇ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ, ਗੁਰੂ ਨੇ ਬਖਸ਼ਿਸ਼ਾਂ ਕੀਤੀਆਂ, ਜੋ ਮੰਗਿਆ ਇਹਨੂੰ ਦਿੱਤਾ। ਪਰ ਗੁਰੂ ਫਿਰ ਇਸੇ ਪਿਆਰੇ ਦੀ ਸਿਫਤ ਕਰਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਲੀਕਾ ਦੱਸਿਆ, ਤਰੀਕਾ ਇਹਨੇ ਉਹਦਾ ਅਪਣਾਇਆ, ਤਾਂ ਸਤਿਗੁਰੂ ਉਹਦੀ ਉਪਮਾ ਕਰਦੇ ਨੇ, ਤਾ ਕੀ ਉਪਮਾ ਕਹੀ ਨਾ ਜਾਏ। ਕਿਹਦੀ ਉਪਮਾ ਨਹੀਂ ਕਹੀ ਜਾ ਸਕਦੀ। ਕਿਨਕਾ ਏਕ ਜਿਸ ਜੀ ਵਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ।
ਜਿਸ ਪਿਆਰੇ ਨੇ ਆਪਣੇ ਆਪ ਨੂੰ ਗੁਰੂ ਮੁਬਾਰਕ ਚਰਨਾਂ ਦੇ ਮੁਤਾਬਕ ਢਾਲ ਲਿਆ। ਗੁਰੂ ਦੇ ਚਰਨ ਨੇ ਜੀ, ਗੁਰੂ ਦੇ ਵਚਨ, ਜੋ ਗੁਰੂ ਸਾਨੂੰ ਕਹਿੰਦੇ ਨੇ, ਇਹ ਆਪਣੇ ਮਨ ਦੇ ਵਿੱਚ ਵਸਾਉਣੇ ਹੁੰਦੇ ਨੇ ਵਚਨ, ਅਲਫਾਜ਼ ਗੁਰੂ ਦੇ। ਤਾਂ ਹੁਣ ਗੁਰੂ ਦੇ ਮੁਤਾਬਕ ਜਦੋਂ ਚੱਲੇ ਆ, ਗੁਰੂ ਕਹਿੰਦਾ, ਭਾਈ ਇਹਦੀ ਉਪਮਾ ਕਿਹੜੀ ਕਿਹੜੀ ਬਿਆਨ ਕਰੀਏ, ਇਹਦੇ ਵਰਗਾ ਦੁਨੀਆ ਤੇ ਹੈ ਕੋਈ ਨਹੀਂ। ਜਦੋਂ ਦੁਨੀਆ ਨੇ ਵੇਖਣਾ ਹੈ, ਕਿਉਂਕਿ ਸਾਡੇ ਹਿਸਾਬ ਦੇ ਨਾਲ ਕਿਹੜਾ ਪਾਠ ਪੂਜਾ ਕਰਦਾ ਹੈ, ਕਿਹੜਾ ਮੰਦਰ ਜਾ ਰਿਹਾ, ਕਿਹੜਾ ਮਸੀਤੇ, ਕਿਹੜਾ ਗੁਰਦੁਆਰੇ ਜਾ ਰਿਹਾ, ਅਸੀਂ ਉਸੇ ਨੂੰ ਧਰਮੀ ਮੰਨਦੇ ਹਾਂ। ਅਤੇ ਜੇ ਹੁਣ ਸਾਡੀਆਂ ਨਜ਼ਰਾਂ ਦੇ ਨਾਲ ਵੇਖੀਏ ਧੰਨਾ ਅਤੇ ਉਹ ਪੰਡਤ ਜਿਹੜਾ ਹੈ, ਤਾਂ ਪੰਡਤ ਚੰਗੀ ਤਰ੍ਹਾਂ ਪੂਜਾ ਕਰਦਾ ਹੈ, ਕਿਉਂਕਿ ਉਹਨੂੰ ਉਹਦੇ ਮਾਤਾ ਪਿਤਾ ਤੋਂ, ਆਪਣੇ ਬਜ਼ੁਰਗਾਂ ਤੋਂ ਸਿੱਖਿਆ ਕਿ ਇਹਦੇ ਵਰਗੀ ਨਾ ਪਾਠ ਪੂਜਾ ਆਰਤੀ ਕਰਨੀ, ਮੰਗਲਾਚਰਨ ਜੋ ਵੀ ਉਹ ਮੰਤਰ ਪੜ੍ਹਦੇ ਨੇ, ਨਾ ਕੋਈ ਕਰ ਸਕਦਾ ਸੀ। ਧੰਨਾ ਵਿਚਾਰਾ ਮਿੱਟੀ ਦੇ ਮਿੱਟੀ ਹੋਣ ਵਾਲਾ, ਉਹ ਪੈਲੀਆਂ ਦੇ ਵਿੱਚ ਕੰਮ ਕਰਨ ਵਾਲਾ, ਉਹਨੂੰ ਨਹੀਂ ਜਾਂਚ ਕੰਮ ਕਰਨ ਦੀ, ਪਾਠ ਪੂਜਾ ਦੀ ਉਹਨੂੰ ਨਹੀਂ ਜਾਂਚ। ਘਰ ਦੇ ਵਿੱਚ ਗਿਆ ਜਿਵੇਂ ਵੀ, ਹਾਲਾਂਕਿ ਉਹਨੇ ਸਭ ਤੋਂ ਬੇਕਾਰ ਪੱਥਰ ਦਿੱਤਾ ਚੁੱਕ ਕੇ ਪੰਡਤ ਨੇ। ਉਹਨੇ ਜਿੱਦ ਕੀਤੀ ਕਿ ਜਿਵੇਂ ਤੁਸੀਂ ਕਰਦੇ ਹੋ ਨਾ, ਮੈਨੂੰ ਸੋਹਣੇ ਲੱਗਦੇ ਹੋ, ਇਹ ਮੈਂ ਵੀ ਕਰਨੀ ਹੈ ਪਾਠ ਪੂਜਾ। ਤੁਹਾਡੇ ਕਾਰੋਬਾਰ ਦੇ ਵਿੱਚ ਤਰੱਕੀਆਂ ਨੇ, ਬੜਾ ਸੋਹਣਾ ਤੁਹਾਡਾ ਜੀਵਨ ਹੈ ਕਿ ਇਸ ਭਗਵਾਨ ਨੇ, ਠਾਕੁਰ ਨੇ ਕੀਤਾ ਹੋਇਆ, ਤਾਂ ਮੈਂ ਵੀ ਚਾਹੁੰਦਾ ਰੱਬ ਸਾਡੀ ਵੀ ਪੈਲੀਆਂ ਦੇ ਵਿੱਚ ਬਰਕਤਾਂ ਪਾਵੇ। ਰੱਬ, ਅਸੀਂ ਵੀ ਸਾਰੀ ਜ਼ਿੰਦਗੀ ਲੰਘੀ ਆ ਸਾਨੂੰ ਪੈਲੀਆਂ ਦੇ ਵਿੱਚ, ਮਿੱਟੀ ਦੇ ਵਿੱਚ ਮਿੱਟੀ ਹੁੰਦੇ ਆ, ਰੱਬ ਸਾਨੂੰ ਵੀ ਵਾਧੇ ਕਰੇ। ਤਮੰਨਾ ਇਹ ਸੀ ਕਿ ਲੋਕਾਂ ਦਾ ਭਲਾ ਕਰਾਂਗੇ, ਪੈਲੀ ਅੱਜ ਥੋੜ੍ਹੀ ਹੈ, ਜ਼ਿਆਦਾ ਪੈਲੀ ਹੋਵੇਗੀ, ਲੋਕਾਂ ਦੀ ਹੈਲਪ ਕਰ ਸਕਾਂਗੇ, ਜ਼ਿਆਦਾ ਕਾਰੋਬਾਰ ਦਾ ਫੈਲਾਅ ਹੋਵੇਗਾ, ਫਿਰ ਲੋਕਾਂ ਦੇ ਕੋਲ ਜਾ ਕੇ ਉਹਨਾਂ ਦੇ ਦੁੱਖ ਦਰਦ ਸਾਂਝੇ ਕਰ ਸਕਾਂਗੇ। ਇਹ ਸੀ ਉਹਦੀ ਭਾਵਨਾ ਭਗਤ ਧੰਨੇ ਦੀ। ਪਰ ਦੇਖਣ ਦੇ ਵਿੱਚ ਲੱਗਦਾ ਹੈ ਕਿ ਪੰਡਤ ਦੇ ਵਰਗਾ ਕੋਈ ਆਰਤੀ ਅਰਚਨਾ ਪੂਜਾ ਨਹੀਂ ਕਰ ਸਕਦਾ, ਪਰ ਜਦੋਂ ਧੰਨੇ ਨੇ ਕੀਤਾ, ਉਸ ਪੰਡਤ ਨੂੰ ਕੋਈ ਨਹੀਂ ਜਾਣਦਾ, ਧੰਨੇ ਨੂੰ ਸਾਰੀ ਦੁਨੀਆ ਜਾਣਦੀ ਹੈ। ਹੁਣ ਰੱਬ ਨੇ ਉਹਦਾ ਘਰ ਥੋੜ੍ਹਾ ਵੇਖਿਆ, ਰੱਬ ਨੇ ਉਹਦਾ ਟਿਕਾਣਾ ਥੋੜ੍ਹਾ ਵੇਖਿਆ, ਰੱਬ ਨੇ ਉਹਦੇ ਕੱਪੜੇ ਥੋੜ੍ਹਾ ਵੇਖੇ ਨੇ ਕਿ ਭਾਈ ਤੂੰ ਤਾਂ ਕੱਪੜੇ ਮੈਲੇ ਪਾਏ ਨੇ ਜਾਂ ਤੂੰ ਤਾਂ ਪੈਲੀਆਂ ਦੇ ਵਿੱਚ ਕੰਮ ਕਰਕੇ ਆਇਆ, ਤੂੰ ਪਹਿਲਾਂ ਨਹਾ ਧੋ ਕੇ ਆ, ਸਾਡੀ ਪਾਠ ਪੂਜਾ ਕਰ। ਹਾਲਾਂਕਿ ਰੱਬ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਸ ਗੱਲ ਦੀ ਹਾਮੀ ਭਰਦੇ ਨੇ ਜੀ, ਜੋ ਪਾਥਰ ਕੀ ਭਾਈ ਪਾਏ, ਤਿਸ ਕੀ ਘਾਲ ਅਜਾਈਂ ਜਾਏ। ਪੱਥਰਾਂ ਦੇ ਵਿੱਚੋਂ ਕੁਝ ਨਹੀਂ ਮਿਲਦਾ, ਪਰ ਰੱਬ ਨੂੰ ਮਜਬੂਰ ਕੀਤਾ ਉਸ ਭਗਤ ਧੰਨੇ ਨੇ, ਰੱਬ ਨੂੰ ਪੱਥਰ ਦੇ ਵਿੱਚੋਂ ਵੀ ਪ੍ਰਗਟ ਹੋਣਾ ਪੈ ਗਿਆ। ਹਾਲਾਂਕਿ ਪੱਥਰਾਂ ਦੇ ਵਿੱਚੋਂ ਮਿਲਦਾ ਨਹੀਂ ਰੱਬ, ਪਰ ਪੱਥਰ ਦੇ ਵਿੱਚੋਂ ਮਜਬੂਰ ਹੋਣਾ ਪਿਆ ਰੱਬ ਨੂੰ, ਇਤਨੀ ਸ਼ਿੱਦਤ ਦੇ ਨਾਲ ਰੱਬ ਨੂੰ ਧਿਆਇਆ ਧੰਨੇ ਨੇ।
ਹੁਣ ਉਸ ਦੀ ਮਹਿਮਾ ਦੁਨੀਆ ਤੇ ਹੁਣ ਕੀ ਬਿਆਨ ਕੀਤੀ ਜਾਵੇ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਇਦਾਂ ਦੀ ਭਗਤਾਂ ਦੀ ਮਹਿਮਾ ਕੀ ਬਿਆਨ ਕੀਤੀ ਜਾ ਸਕਦੀ ਹੈ? ਹੁਣ ਰੱਬ ਨੂੰ ਕਿੱਦਾਂ ਰਿਝਾ ਲਿਆ ਉਹਨੇ? ਆਪ ਵਿਹਲਾ ਬੈਠਾ, ਰੱਬ ਪੈਲੀਆਂ ਦੇ ਵਿੱਚ ਕੰਮ ਕਰਦਾ। ਫਲਾਣਾ ਉਹ ਨੱਕਾ ਮੋੜ ਕੇ ਆਉਣਾ, ਮੇਰੀ ਗਾਂ ਗਈ, ਉਹ ਮੱਝ ਗਈ ਮੇਰੀ, ਮੋੜ ਕੇ ਲੈ ਕੇ ਆਓ। ਮੱਝਾਂ ਗਾਵਾਂ ਚਾਰੀਆਂ ਰੱਬ ਨੇ, ਪੈਲੀ ਦੇ ਵਿੱਚ ਕੰਮ ਕੀਤਾ ਰੱਬ ਨੇ। ਅਤੇ ਜਿਹੜਾ ਭਗਤ ਨੇ ਵੱਟਾ ਦਿੱਤਾ ਸੀ, ਤਾਂ ਫਿਰ ਉਹ ਤਰਲੇ ਕਰਦਾ ਕਿ ਮੈਨੂੰ ਰੱਬ ਦੇ ਨਾਲ ਤੁਸੀਂ ਮਿਲਾ ਦਿਓ। ਮੈਂ ਸੁਣਿਆ ਧੰਨਾ ਤਾਂ ਉੱਥੇ ਲੱਤ ਤੇ ਲੱਤ ਧਰ ਕੇ ਬਹਿ ਜਾਂਦਾ, ਪੈਲੀ ਦੇ ਵਿੱਚ ਸਰ੍ਹਾਣਾ ਲਾ ਕੇ ਬਹਿ ਜਾਂਦਾ। ਉਹ ਤਾਂ ਆਪਣੇ ਆਪ ਕੰਮ ਹੋ ਰਹੇ ਨੇ। ਕਿਵੇਂ ਹੋਏ ਨੇ? ਤੁਹਾਡੇ ਠਾਕੁਰ ਨਾਲ ਹੋਏ ਨੇ। ਉਹ ਕਹਿੰਦਾ ਮੈਨੂੰ ਮਿਲਾ ਦੇ। ਰੱਬ ਦੇ ਅੱਗੇ ਤਰਲਾ ਕੀਤਾ ਭਗਤ ਧੰਨੇ ਨੇ ਕਿ ਕਿਰਪਾ ਕਰੋ ਕਿ ਇਹਨੂੰ ਵੀ ਦਿਦਾਰੇ ਦੇ ਦਿਓ। ਉਹ ਪਰਮਾਤਮਾ ਜੀ ਕਹਿਣ ਲੱਗੇ, ਧੰਨੇ ਤੂੰ ਹੈ ਭੋਲਾ, ਤੇਰੇ ਦੇ ਵਿੱਚ ਅਤੇ ਇਹਦੇ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਕਿਉਂਕਿ ਇਹਨੇ ਪੱਥਰ ਜ਼ਰੂਰ, ਇਹਨੇ ਠਾਕੁਰਾਂ ਦੀ ਪੂਜਾ ਜ਼ਰੂਰ ਕੀਤੀ ਹੈ, ਬਾਹਰ ਦਾ ਇਹਨੇ ਕੋਈ ਕਸਰ ਨਹੀਂ ਛੱਡੀ, ਅੰਦਰ ਕਦੇ ਆਪਣੇ ਤੱਕ ਇਹਨੇ ਇੱਕ ਵੀ ਕਿਣਕਾ ਤੱਕ ਨਹੀਂ ਆਪਣੇ ਅੰਦਰ ਤੱਕ ਲੈ ਕੇ ਗਿਆ। ਸਾਡੇ ਠਾਕੁਰ ਇਹ ਕਹਿੰਦੇ ਨੇ, ਸਾਡੇ ਠਾਕੁਰ ਨੂੰ ਇਹ ਚੰਗਾ ਲੱਗਦਾ, ਜੋ ਇਹਨੂੰ ਚੰਗਾ ਲੱਗਦਾ ਸੀ ਉਹ ਕਰਦਾ ਰਿਹਾ। ਭਗਤ ਧੰਨੇ ਨੇ ਤਰਲੇ ਕੀਤੇ, ਕਹਿੰਦੇ ਭਾਈ ਭਗਤ ਧੰਨੇ, ਤੂੰ ਜੋ ਮਰਜ਼ੀ ਕਹਿ ਦੇ, ਦੁਨੀਆ ਦਾ ਤਖਤਾ ਪਲਟ ਸਕਦੇ ਹਾਂ, ਪਰ ਇਹ ਨਹੀਂ ਕਿ ਕਿਸੇ ਦੇ ਕਹਿਣ ਤੇ ਅਸੀਂ ਕਿਸੇ ਦੇ ਸਾਹਮਣੇ ਪ੍ਰਗਟ ਹੋ ਜਾਵਾਂਗੇ। ਹਾਂ, ਤੂੰ ਰਿਝਾਇਆ, ਤੂੰ ਜੋ ਮਰਜ਼ੀ ਜਿਵੇਂ ਮਰਜ਼ੀ ਸਾਡੇ ਨਾਲ ਗੱਲਬਾਤ ਕਰ, ਬੋਲ, ਪਰ ਇਹ ਨਹੀਂ ਕਿ ਉਹ ਉਹਦੇ ਕਰਮ ਨੇ। ਮਿਲਾਂਗੇ ਜ਼ਰੂਰ ਜਦੋਂ ਕਰਮ ਬਣਾ ਲਏ, ਜਦੋਂ ਸੋਚ ਵਿਚਾਰ ਬਣਾ ਲਈ। ਨਾਨਕ ਰਹਿਆ ਸਰਬ ਸਮਾਏ। ਧੰਨੇ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਪਰਮਾਤਮਾ ਸਾਰੇ ਪਾਸੇ ਸਮਾਇਆ ਹੋਇਆ ਹੈ। ਉਹਨੇ ਨਹੀਂ ਤੱਕਿਆ, ਤੁਸੀਂ ਤੱਕ ਲਿਆ। ਉਹਨੇ ਨਹੀਂ ਮਹਿਸੂਸ ਕੀਤਾ, ਤੁਸੀਂ ਕਰ ਲਿਆ। ਅੱਜ ਤੁਹਾਡੇ ਹਰ ਇੱਕ ਕਾਰਜ ਕਰਦੇ ਪਏ ਆ, ਤੁਹਾਡੇ ਨਾਲ ਅਸੀਂ ਅੰਗ ਸੰਗ ਹੈ। ਭਗਤ ਤਾਂ ਹੁਣ ਜਿਹੜਾ ਰੱਬ ਨੂੰ ਧੰਨਾ ਜਾਂ ਉਹ ਜਿਹਨੇ ਪੱਥਰ ਦਿੱਤਾ ਸੀ ਪੰਡਤ ਨੇ, ਤਰਲੇ ਕਰਦੇ ਨੇ, ਅੱਜ ਰੱਬ ਧੰਨੇ ਤੋਂ ਬਿਨਾਂ ਰੋਟੀ ਨਹੀਂ ਖਾਂਦਾ। ਪਰਮਾਤਮਾ ਸਾਹਮਣੇ ਬਹਿੰਦਾ ਧੰਨੇ ਦੇ, ਪ੍ਰਤੱਖ ਰੂਪ ਦੇ ਵਿੱਚ ਦਿਸਦਾ ਹੈ। ਪ੍ਰਤੱਖ ਰੂਪ ਦੇ ਵਿੱਚ ਧੰਨੇ ਨਾਲ ਪੈਲੀ ਦੇ ਵਿੱਚ ਕੰਮ ਕਾਰ ਕਰਦੇ ਨੇ। ਮੰਨ ਲਓ ਧੰਨੇ ਨੇ ਰਿਝਾਇਆ ਹੈ, ਧੰਨੇ ਦਾ ਹਿਰਦਾ ਬਣਿਆ ਸੀ। ਤਾਂ ਸਤਿਗੁਰੂ ਕਹਿੰਦੇ ਨੇ ਕਿ ਤਾ ਕੀ ਉਪਮਾ ਕਹੀ ਨਾ ਜਾਏ। ਕਿਤਨੀ ਕੁ ਉਪਮਾ ਬਿਆਨ ਕਰੀਏ, ਨਹੀਂ ਕੀਤੀ ਜਾ ਸਕਦੀ, ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ। ਤਾਂ ਸਤਿਗੁਰੂ ਕਹਿੰਦੇ ਨੇ, ਉਪਜੀ ਪ੍ਰੀਤ ਪ੍ਰੇਮ ਰਸ ਚਾਉ। ਅੰਦਰ ਪ੍ਰੀਤ ਬਣਾ, ਪ੍ਰੇਮ ਬਣਾ, ਰਸ ਬਣਾ, ਅੰਦਰ ਚਾਉ ਬਣਾ ਕਿ ਮੈਂ ਗੁਰੂ ਦੇ ਕੋਲ ਜਾ ਰਿਹਾ, ਮੇਰੀ ਪ੍ਰੀਤ ਬਣੇ, ਮੇਰਾ ਪ੍ਰੇਮ ਬਣੇ ਅਤੇ ਉੱਥੋਂ ਮੈਂ ਰਸ ਲੈਣਾ। ਰਸ ਬਣੇਗਾ ਤਾਂ ਫਿਰ ਚਾਅ ਬਣੇਗਾ। ਅੱਜ ਆਇਆ, ਕੱਲ੍ਹ ਨੂੰ ਵੀ ਆਵਾਂਗਾ, ਪਰਸੋਂ ਨੂੰ ਵੀ, ਫਿਰ ਮੈਂ ਰੋਜ਼ਮੱਰਾ ਆਪਣੀ ਜ਼ਿੰਦਗੀ ਦਾ ਇਹ ਕਰਮ ਬਣਾਵਾਂਗਾ। ਗੁਰੂ ਮੁਬਾਰਕ ਚਰਨਾਂ ਤੋਂ ਬਿਨਾਂ ਮੈਂ ਕੋਈ ਕੁਝ ਕਰਨਾ ਨਹੀਂ। ਪਹਿਲਾਂ ਉਹਨਾਂ ਨੂੰ ਨਮਸਕਾਰ, ਸਤਿਗੁਰਾਂ ਨੇ ਕੁਝ ਦਿੱਤਾ, ਪਹਿਲਾਂ ਉਹਨਾਂ ਦਾ ਧੰਨਵਾਦ। ਇੱਦਾਂ ਸਤਿਗੁਰਾਂ ਦੀ ਰਹਿਮਤ ਵਰਸਦੀ ਹੈ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।